ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਖਾਸ ਤੁਸੀਂ ਵਿਜ਼ਿਟ ਪਿੰਡ ਸੁਰ ਸਿੰਘ ਕਰਨੀ ਆ। ਸੁਰ ਸਿੰਘ ਤੋਂ ਭੁੱਚਰ ਵਾਲੀ ਸੜਕ ਜਿਹੜੀ ਦੋਸਤੋ, ਉਸ ਸੜਕ ਤੇ ਆਉਣਾ। ਬਿਲਕੁਲ ਰਸਤੇ ਦੇ ਵਿੱਚ ਵੀਰ ਸੰਦੀਪ ਸਿੰਘ ਹੋਰਾਂ ਦਾ ਫਾਰਮ ਆ, ਬਾਹਰ ਹਵੇਲੀਆਂ ਦੇ ਉੱਤੇ ਬੈਠੇ ਆ। ਠੀਕ ਹੈ ਜੀ। ਕਾਫੀ ਵੀਡੀਓ ਆਪਾਂ ਇਸ ਘਰ ਤੋਂ ਪਾਈਆਂ ਨੇ, ਬਹੁਤ ਮਾਲ ਪਸੰਦ ਵੀ ਆਉਂਦਾ ਤੁਹਾਨੂੰ, ਪਸ਼ੂ ਬਹੁਤ ਵੀਰ ਲੈ ਕੇ ਵੀ ਗਏ ਹੋਣਗੇ ਇਸ ਘਰੋਂ। ਤੇ ਅੱਜ ਦੋਸਤੋ ਤਿੰਨ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਕਵਰ ਕਰਦੇ ਪਏ ਹਾਂ, ਤੇ ਟਾਈਮ ਤੁਸੀਂ ਨੋਟ ਕਰ ਸਕਦੇ ਹੋ, ਤਕਰੀਬਨ ਕੋਈ ਸਾਢੇ ਬਾਰਾਂ ਇੱਕ ਵਜੇ ਦਾ ਸਮਾਂ ਹੈ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਆ। ਇੱਕ ਜਰਸੀ ਵੈੜ ਆ ਦੋਸਤੋ, ਫੁੱਲ ਵੱਡੇ ਬਿਗ ਅਡਰ ਦੇ ਵਿੱਚ ਆ, ਐਕਸਟਰਾ ਆਰਡੀਨਰੀ ਅਡਰ ਕੁਆਲਿਟੀ ਦੀ। ਤੇ ਇੱਕ ਐਚ ਐਫ ਕ੍ਰਾਸ ਦੇ ਵਿੱਚ ਤੁਹਾਨੂੰ ਅਗਲੀ ਵੈੜ ਦਿਖਾਵਾਂਗੇ, ਤੇ ਇੱਕ ਨੀਲੀ ਦੀ ਝੋਟੀ ਮਿਸ ਨਾ ਕਰਿਓ, ਲਾਸਟ ਤੱਕ ਜ਼ਰੂਰ ਬਣੇ ਰਹੋ। ਇੱਕ ਝੋਟੀ ਨੀਲੀ ਦੀ ਦਿਖਾ ਦਾਂਗੇ ਐਂਡ ਦੇ ਵਿੱਚ, ਬਿਲਕੁਲ ਗੱਭਣਾ ਤਿਆਰੀ ਦੇ ਉੱਤੇ ਆ। ਸੋ ਪਹਿਲਾਂ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਇੱਕ ਵੀਰ ਨੇ ਬਿਲਕੁਲ ਆ ਵੇਖੋ ਤੁਹਾਡੇ ਵਾਸਤੇ ਸਪੈਸ਼ਲ ਇੱਕ ਕਮਰਾ ਵੀ ਤਿਆਰ ਕੀਤਾ, ਰੂਮ ਤਿਆਰ ਕੀਤਾ ਬਾਈ ਸੰਦੀਪ ਸਿੰਘ ਹੋਰਾਂ ਨੇ। ਇੱਧਰ ਵੇਖੋ, ਹੈ ਉਹ ਆਂਹਦਾ ਨਹੀਂ ਹੁੰਦਾ, ਵੇਖ ਲੈ ਬਾਬੇ ਨੇ ਲਾਤੇ ਰੰਗ ਬੱਲੀਏ, ਬਹੁਤੇ ਖੁਸ਼ ਨੇ ਤੇ ਇੱਕ ਦੋ ਨੇ ਤੰਗ ਬੱਲੀਏ। ਹੈ ਮਾੜੇ ਟਾਈਮ ਦਾ ਜ਼ਿਕਰ ਨਹੀਂ, ਕੋਈ ਕੱਲ੍ਹ ਦੀ ਫਿਕਰ ਨਹੀਂ, ਮੁੰਡਾ ਅੱਜ ਦੇ ਸਮੇਂ ਦੀ ਕਹਿੰਦੇ ਮੰਗ ਆ। ਸੰਦੀਪ ਬਾਈ ਕਹਿੰਦੇ ਵੀ ਅੱਜ ਦੇ ਸਮੇਂ ਦੀ ਮੰਗ ਆ। ਹੈ ਬਹੁਤ ਮਾਲ ਲਿਆ ਕੇ ਵੀਰ ਵੇਚਦਾ ਹੈ। ਤੇ ਅੰਦਰ ਵੀ ਬਿਲਕੁਲ ਤੁਸੀਂ ਵੇਖੋਗੇ ਇਸੇ ਤਰ੍ਹਾਂ ਸਾਹੀਵਾਲ, ਆਇਰ ਸ਼ਹਿਰ, ਇਸੇ ਤਰ੍ਹਾਂ ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਅੱਗੇ ਬੰਨੀਆਂ ਨੇ, ਥੋੜ੍ਹੀਆਂ ਕੱਚੀਆਂ ਨੇ ਤੇ ਕੋਈ ਦਸ ਦਸ ਦਿਨ ਹਜੇ ਲੈ ਜਾਂਦੀਆਂ ਨੇ, ਪਰ ਜਿਵੇਂ ਜਿਵੇਂ ਪਸ਼ੂ ਗਾਂਹ ਤਿਆਰ ਹੁੰਦਾ ਜਾਊਗਾ ਉਵੇਂ ਉਵੇਂ ਬਿਲਕੁਲ ਤੁਹਾਡੇ ਸਾਹਮਣੇ ਵੀਰਾਂ ਦਾ ਵੀ ਪੇਸ਼ ਕਰ ਦਾਂਗੇ। ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ ਪਰਿਵਾਰ?
ਬਹੁਤ ਵਧੀਆ, ਆਪਦੇ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਅੱਜ ਤਾਂ ਭਾਈ ਸ਼ਰਟ ਸ਼ੁਲਟ ਵਿੱਚ ਕਰ ਲਈ ਆ ਪੈਂਟ ਦੇ ਹੈ।
ਸੰਧੂ ਸਾਹਿਬ ਹੋ ਗਈ ਹੋਣੀ ਕਿਤੇ ਕਿ ਖੜੀ ਹੋਣੀ, ਬਾਹਰ ਕੱਢ ਦੇ ਸਗੋਂ।
ਲਓ ਜੀ, ਅੱਜ ਤਾਂ ਵੀ ਜੈਂਟਲਮੈਨ ਬਣ ਗਏ ਲੈ।
ਹਾਂਜੀ ਹਾਂਜੀ
ਅੱਛਾ ਭਾਈ ਸੰਦੀਪ, ਅੱਜ ਪਸ਼ੂ ਤਿੰਨ ਵਿਖਾਉਣੇ ਆ।
ਹਾਂਜੀ ਸੰਧੂ ਸਾਹਿਬ, ਨਗ ਤੇ ਆਪਣੇ ਕੋਲ ਹੈਗੇ ਚੌਦਾਂ ਪੰਦਰਾਂ ਗਾਈਆਂ ਵਾ, ਪਰ ਜਿਨ੍ਹਾਂ ਦੇ ਵਿੱਚੋਂ ਤਿੰਨ ਕੁ ਨਗ ਆਪਾਂ ਦਿਖਾਵਾਂਗੇ ਅੱਜ। ਇੱਕ ਤਾਂ ਨੀਲੀ ਰਾਵੀ ਦੀ ਝੋਟੀ ਆ ਆਪਣੇ ਕੋਲ ਗੱਭਣ, ਦੋ ਵਹਿੜਾਂ ਆਪਣੇ ਕੋਲ, ਇੱਕ ਜਰਸੀ ਵਹਿੜ ਸਵੇਰ ਦੀ ਸੂਈ ਆ, ਪ੍ਰੋਪਰ ਜੇਰ ਵੀ ਆ, ਇਹਨੇ ਪਾ ਘੱਤੀ ਆ ਸਾਰੀ।
ਹਾਂਜੀ। ਹੂੰ ਹੂੰ
ਦੂਜੀ ਵੀ ਕੋਈ ਤੜਕੇ ਚਾਰ ਕੁ ਵਜੇ ਸੂਈ, ਉਹਨੇ ਵੀ ਜੇਰ ਪਾਈ ਆ।
ਹੂੰ
ਤਿੰਨ ਕੁ ਨਗ ਵਿਖਾਵਾਂਗੇ, ਦੂਜੀਆਂ ਜਿਹੜੀਆਂ ਵਹਿੜਾਂ ਅਜੇ ਕੱਚੀਆਂ ਤਿਆਰ ਹੋਣਗੀਆਂ ਤੇ ਬਾਅਦ ਚ ਦਿਖਾਵਾਂਗੇ ਸੰਧੂ ਸਾਹਿਬ ਉਹ ਵੀ।
ਬਿਲਕੁਲ ਬਿਲਕੁਲ।
ਹਾਂਜੀ
ਇੱਕ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਜਿਹੜੀ ਸਟਾਰਟ ਕਰ ਦੇਣੀ ਨਾ ਗੱਲਬਾਤ, ਆਹ ਤੁਹਾਨੂੰ ਜਿਹੜੀ ਜਰਸੀ ਵੈੜ ਦਿਖਾ ਦਾਂਗੇ। ਹਾਂ, ਪਹਿਲਾਂ ਮੈਂ ਜ਼ਿਕਰ ਕਰਤਾ ਵੀ ਹੈਵੀ ਬੈਕ ਅਡਰ ਆ, ਠੀਕ ਹੈ ਜੀ। ਅਡਰ ਕੁਆਲਿਟੀ ਕਾਫੀ ਚੰਗੀ ਆ, ਭਲ ਭੁਲ ਤੁਹਾਨੂੰ ਨਜ਼ਰ ਜਿਹੜੀ ਆ ਜਾਊਗੀ, ਭਲ ਭੁਲ ਜ਼ਰੂਰ ਹੈਗੀ ਆ ਅਡਰ ਦੇ ਉੱਤੇ। ਸੋ ਬਿਲਕੁਲ ਤਾਜ਼ੀ ਸੂਈ ਆ। ਆਹ ਮਗਰ ਬੱਚਾ ਜਿਹੜਾ ਪਾਇਆ, ਆਹ ਮਗਰ ਬੱਚਾ, ਤੇ ਜੇਰ ਪ੍ਰੋਪਰ ਪਾ ਦਿੱਤੀ ਆ। ਤੁਸੀਂ ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਨੋਟ ਤੁਹਾਨੂੰ ਕਰਾ ਦਿੰਦੇ ਆ। ਆ ਜੇਰ ਪ੍ਰੋਪਰ ਪੈ ਗਈ ਆ ਜੀ, ਕੁਝ ਕੁ ਪੰਦਰਾਂ ਕੁ ਮਿੰਟ ਪਹਿਲਾਂ ਦੀ ਗੱਲ ਆ। ਸੋ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਸੰਦੀਪ ਭਾਈ, ਸੂਆ ਕਿੰਨਵਾਂ ਸੂਈ ਆ?
ਸੁਬਾ ਸੰਧੂ ਸਾਹਿਬ ਤੀਜਾ ਸੂਈ ਹੈ ਜੀ। ਕਹਿ ਨੂੰ ਆਪਾਂ ਦੂਜੇ ਕਹਿ ਦਈਏ, ਪਰ ਕੀ ਲੋੜ ਹੈ ਸੰਧੂ ਸਾਹਿਬ, ਜਿਨ੍ਹਾਂ ਦਾ ਲਈ ਉਹਨਾਂ ਦੂਜੇ ਆਖਿਆ, ਪਰ ਆਪਾਂ ਤੀਜੇ ਮੰਨਦੇ ਹਾਂ ਜੀ।
ਤੀਜੇ ਸੂਏ। ਲਓ ਵੀ ਦੋਸਤੋ, ਅੱਗੋਂ ਜਿੱਥੋਂ ਖਰੀਦੀ ਆ ਦੂਜਾ ਸੂਆ ਕਹਿ ਕੇ ਉਹਨਾਂ ਨੇ ਦਿੱਤੀ ਆ ਤੇ ਵੀਰ ਨੇ ਖਰੀਦੀ ਆ ਦੂਜਾ ਸੂਆ ਮੰਨ ਕੇ। ਅੱਗੇ ਕੋਈ ਵੀਰ ਆਵੇ ਤਾਂ ਤੀਜਾ ਸੂਆ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ, ਤੀਜੇ ਸੂਏ ਮੰਨ ਕੇ ਖਰੀਦ ਸਕਦੇ ਜੀ।
ਬਾਕੀ ਸੰਧੂ ਸਾਹਿਬ ਗਾੜੀ ਕਰਮ ਆ ਕਿਸੇ ਦੇ ਦੁੱਧ ਦੀ ਬੜੀ ਸ਼ਾਦੀ ਆਈ, ਦੁੱਧ ਦੇ ਉਹ ਕਹਿੰਦੇ ਕਿ ਪੱਚੀ ਕਿਲੋ ਚੋਇਆ ਸੀ ਥੱਲੇ ਉਹਨੇ।
ਠੀਕ ਹੈ ਜੀ,
ਹੁਣ ਵੇਖੋ ਗਾੜੀ ਕਰਮ ਹੈ ਅਗਲੇ ਦੇ ਪੱਚੀ ਦਵੇ, ਦਸ ਦਵੇ, ਪੰਦਰਾਂ ਦਵੇ, ਉਹ ਕਿਸਮਤ ਸੰਧੂ ਸਾਹਿਬ ਅਗਲੇ ਦੀ।
ਬਿਲਕੁਲ ਜੀ। ਅੱਗੇ ਦੋਸਤੋ ਲੈਣੇ ਦੇਣੇ ਮੁਕੱਦਰ ਨੇ ਤੇ ਅੱਗੇ ਕਿਸਮਤ ਲੜਨੀ ਹੁੰਦੀ ਹੈ। ਬਿਲਕੁਲ ਜਿਹੜਾ ਵੀਰ ਇਸ ਕਿੱਲੇ ਤੋਂ ਲੈ ਕੇ ਜਾਊਗਾ ਪਸ਼ੂ, ਇੱਥੇ ਤਸੱਲੀ ਆ, ਇੱਥੇ ਤਸੱਲੀ ਜ਼ਰੂਰ ਕਰਨਾ।
ਸੰਧੂ ਸਾਹਿਬ ਆਪਣੇ ਆਪਣੇ ਘਰ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ, ਜੇ ਕਿਸੇ ਨੇ ਆਨਲਾਈਨ ਲੈਣੀ ਆ ਉਹ ਵੀ ਗੱਡੀ 'ਚੋਂ ਉਤਰ ਕੇ ਆਪ- ਆਪਣੇ ਡੰਗਰ ਦੀ ਉਦੋਂ ਤਸੱਲੀ ਕਰ ਲੇ।
ਹਾਂ
ਆਪਣੇ ਘਰੋਂ ਜਦੋਂ ਕੋਈ ਵੀ ਪਸ਼ੂ ਚਲ ਗਿਆ, ਆਪਣੀ ਇੱਕ ਮਿੰਟ ਦੀ ਸੰਧੂ ਸਾਹਿਬ ਗਰੰਟੀ ਨਹੀਂ ਗੀ, ਕਿਉਂਕਿ ਸਾਹ ਵਾਲੀ ਚੀਜ਼ ਹੈ, ਇਹਦਾ ਇੱਕ ਮਿੰਟ ਦਾ ਵੀ ਇਤਬਾਰ ਨਹੀਂਗਾ ਕਿਹੜੇ ਲਈ ਕੀ ਹੋਣਾ, ਕਿਹੜੇ ਲਈ ਕੀ ਨਹੀਂ ਹੋਣਾ।
ਬਿਲਕੁਲ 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 ਬਿਲਕੁਲ।
ਹਾਂਜੀ, ਇੱਥੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ, ਚਲੋ ਆਨਲਾਈਨ ਵੀ ਅਸੀਂ ਭੇਜਦੇ ਹਾਂ। ਪਹਿਲਾਂ ਸਾਡੀ ਸਾਡਾ ਕੋਈ ਵੀ ਪਸ਼ੂ ਲਾਹ ਕੇ ਉਤਾਰ ਕੇ ਉਹਦੀਆਂ ਧਾਰਾਂ ਚੈੱਕ ਕਰੇ, ਥਣ ਚੈੱਕ ਕਰੇ, ਜੇ ਕੋਈ ਫਾਲਟ ਹੋਵੇ ਸਾਡੀ ਉਸੇ ਗੱਡੀ 'ਚ ਵਾਪਸ ਕਰ ਸਕਦਾ ਜੀ। ਮੁੜ ਕੇ ਦੀ ਗਰੰਟੀ ਕੋਈ ਨਹੀਂ ਸੰਧੂ ਸਾਹਿਬ, ਕੋਈ ਗਰੰਟੀ ਨਹੀਂ ਸੰਧੂ ਸਾਹਿਬ, ਘੜੀ ਦੀ ਵੀ ਕੋਈ ਗਰੰਟੀ, ਸਾਡੇ ਘਰ ਦੀ ਪ੍ਰੋਪਰ ਗਰੰਟੀ ਵੀ, ਗਾਂ ਦੀ ਸਾਡੀ ਕੋਈ ਗਰੰਟੀ ਨਹੀਂ।
ਹਾਂ ਵੀ ਦੋ ਦਿਨਾਂ ਨੂੰ ਦੋ ਦਿਨਾਂ ਨੂੰ ਲਾਮਾ ਦੇਣ ਦੀ ਬਜਾਏ ਨਾ ਉਸੇ ਦਿਨ। ਬਿਲਕੁਲ। ਸਭ ਤੋਂ ਜਿਹੜੀ ਅਹਿਮ ਗੱਲ ਆ ਦੋਸਤੋ, ਮੇਨ ਗੱਲ ਵੀ ਇੱਥੇ ਆਣ ਕੇ ਤਸੱਲੀ ਨੂੰ ਮੈਂ ਪਹਿਲ ਤਾਂ ਦਿੰਦਾ ਹੁੰਦਾ ਵੀ ਆਪਦੀ ਆਣ ਕੇ ਤਸੱਲੀ ਕਰ ਲਿਆ ਕਰੋ।
ਹਾਂਜੀ ਸੰਧੂ ਸਾਹਿਬ। ਹਾਂਜੀ,
ਜ਼ਿੰਮੇਵਾਰੀ ਆ ਜਿਹੜੀ ਦੋਸਤੋ, ਪੈਸੇ ਲਾਉਣੇ ਆ, ਪੇਮੈਂਟ ਖਰਚ ਕਰਨੀ ਆ, ਤੁਸੀਂ ਤਸੱਲੀ ਕਰ ਲਿਆ ਕਰੋ। ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ, ਕਿਸੇ ਵੀਰ ਨੂੰ ਹਨੇਰਾ ਸਵੇਰਾ ਹੋ ਜਾਂਦਾ। ਇਹ ਕਮਰਾ ਜਿਹੜਾ ਸਪੈਸ਼ਲ ਤੁਹਾਡੇ ਲਈ ਬਣਾਇਆ ਵੀਰ ਉਹਨਾਂ ਨੇ, ਰੈਸਟ ਰੂਮ ਬਣਾਤਾ, ਠੀਕ ਆ ਜੀ। ਕੋਈ ਦੋ ਘੰਟੇ ਆਵੇ, ਮੰਨ ਲਓ ਵੀ ਸਵੇਰ ਦੀ ਚਵਾਈ ਕਰ ਲਈ ਤੇ ਸ਼ਾਮ ਨੂੰ ਚਵਾਈ ਰੁਕਣੇ ਆ ਤੁਸੀਂ, ਕੋਈ ਵੀਰ ਇੱਥੇ ਆਪਦੀ ਰੈਸਟ ਕਰ ਸਕਦਾ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਵੀ ਗਾਹਕ ਨੂੰ ਆਉਣਾ ਬਾਅਦ ਚ ਤੇ ਘਲਾਉਣਾ ਪਹਿਲਾਂ, ਵੀ ਆਵੇ ਤੇ ਜਾਵੇ, ਉਹ ਕੰਮ ਨਹੀਂ ਹੈਗਾ, ਤਸੱਲੀ।
ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਸੰਧੂ ਸਾਹਿਬ ਭੈਣ ਭਰਾ ਆਵੇ, ਕੋਈ ਰਾਤ ਆਪਣੇ ਕੋਲ ਰਵੇ, ਦੋ ਰਾਤਾਂ ਰਵੇ, ਆਪਦੀ ਤਸੱਲੀ ਕਰਕੇ ਪੂਰੀ ਪ੍ਰੋਪਰ ਆਪਣੇ ਤੋਂ ਕੋਈ ਪਸ਼ੂ ਲੈ ਕੇ ਜਾ ਸਕਦਾ ਜੀ।
ਹੂੰ ਤੇ ਸੰਦੀਪ ਭਾਈ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਵੱਛੀ ਤਾਂ ਹੈਗੀ ਪਝੱਤਰ ਹਜ਼ਾਰ ਰੁਪਏ ਦੀ, ਮੁੱਲ ਕਰਦੇ ਪੈਂਹਠ ਹਜ਼ਾਰ ਰੁਪਇਆ, ਉਹਦੇ ਵਿੱਚੋਂ ਸਿੱਧੀ ਚਾਰ ਹਜ਼ਾਰ ਰੁਪਇਆ ਛੋੜ ਇਕਾਹਠ ਹਜ਼ਾਰ ਦੀ ਗਾਂ ਦੇਵਾਂਗੇ।
ਹੂੰ ਹਾਂ
ਹਾਂ ਨਾ ਹੀ।
ਇਕਾਹਠ ਹਜ਼ਾਰ ਦੀ।
ਹਾਂਜੀ, ਬਾਕੀ ਦੁੱਧ ਪੱਚੀ ਤੋਂ ਪਲੱਸ ਪਾਊਗੀ।
ਲਓ ਜੀ, ਇਕਾਹਠ ਹਜ਼ਾਰ ਦੀ ਵੀਰ ਕਹਿੰਦਾ ਵੀ ਇਹ ਆਪਾਂ ਦਵਾਂਗੇ।
ਹਾਂਜੀ,
ਬਾਕੀ ਸਪੇਸ ਬਿੱਥੀ ਬੁੱਥੀ ਜਿਹੜੀ ਆ ਦੋਸਤੋ ਬਾਹਲੀ ਦੱਸਣ ਦੀ ਲੋੜ ਨਹੀਂ।
ਥਣ ਭਾਂਡਾ ਬਾਹਲਾ ਜ਼ਿਆਦਾ ਸੰਧੂ ਸਾਹਿਬ ਲੱਗਾ ਜੀ।
ਆਹ ਵੇਖੋ ਵੀ ਗਿੱਠ ਗਿੱਠ ਦੀਆਂ ਵੰਡਾਂ, ਮਰਲਿਆਂ ਦੇ ਮਰਲੇ ਆ ਵੇਖੋ, ਠੀਕ ਹੈ ਜੀ। ਮੁੱਠੀ ਥਾਣਾ, ਸਪੇਸ ਬਹੁਤ ਸੋਹਣੀ ਹੈ ਤੇ ਜੇਰ ਪ੍ਰੋਪਰ ਪਾਤੀ। ਇੱਕ ਵਾਰੀ ਫੇਰ ਕਨਫਰਮ ਕਰ ਲਓ।
ਅਜੇ ਸੰਧੂ ਸਾਹਿਬ ਤਿੰਨ ਚਾਰ ਕਿਲੋ ਗਾਂ ਦਾ ਬੈਠਣ ਨਹੀਂ ਜਾਂਦਾ, ਮੈਂ ਕੱਢ ਕੇ ਗਾਈ ਨੂੰ ਦੁੱਧ ਪਿਆਇਆ ਵਾ ਕਿ ਦੁੱਧ ਪਿਆ ਤਾਂ ਉਹਦੇ ਨਾਲ ਜੇਰ ਜਿਹੜੀ ਪ੍ਰੋਪਰ ਛੇਤੀ ਪੈ ਜਾਊਗੀ।
ਹਾਂ ਸਹੀ ਆ, ਬਿਲਕੁਲ।
ਹਾਂਜੀ, ਗਰਮ ਹੁੰਦਾ ਨਾ ਬੋਲਾ ਤੇ ਜੇਰ ਜਾਰ ਬਾਕੀ ਪ੍ਰੋਪਰ ਪਾਤੀ ਆ, ਬਾਹਲੀ ਜ਼ਿਆਦੀ ਵੱਛੀ ਖਰੀ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ, ਗਾੜੀ ਅਗਲੇ ਦੇ ਕਰਮ ਜਿੱਦਾਂ ਮਰਜ਼ੀ ਆ ਕੇ ਕੋਈ ਤਸੱਲੀ ਕਰੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਪਾਂ ਤਾਂ ਨੇ ਆਪਣੀ ਗਾਂ ਜਦੋਂ ਉਤਰਦੀ ਆ ਆਪਦੀ ਤਸੱਲੀ ਕਰਕੇ ਉਦੋਂ ਸਾਨੂੰ ਫੋਨ ਕਰਦੇ ਵੀ ਹਾਂ ਸੋਣਾ ਵਾ, ਗਾਂ ਦੀ ਸਾਡੀ ਕੋਈ ਗਰੰਟੀ ਨਹੀਂ ਸੰਧੂ ਸਾਹਿਬ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਸੰਧੂ ਸਾਹਿਬ,
ਬਾਕੀ ਦੋਸਤੋ ਬਿਲਕੁਲ ਬੌਲੇ ਤੇ ਆ ਪਸ਼ੂ, ਧਾਰਾਂ ਚੈੱਕ ਕਰ ਸਕਦੇ ਹੋ ਤੁਸੀਂ, ਦੋ ਦੋ ਕਿਲੋ ਭਰਾ ਕੇ ਵੇਖ ਸਕਦੇ ਜੇ।
ਜਿੱਦਾਂ ਮਰਜ਼ੀ ਸੰਧੂ ਸਾਹਿਬ ਚੱਡਾ ਵੇਖੋ ਕਿੱਥੇ ਲਈ ਫਿਰਦੀ ਗਾਈ, ਇਹਨੂੰ ਭੈਣ ਨੂੰ ਭਾਵੇਂ ਦਸ ਕਿਲੋ ਚਲੋ ਕੋਈ ਡਰ ਨਹੀਂ ਗਾਈ।
ਆਹ ਲਓ ਜੀ, ਲਓ ਵੀ ਭਰਾਵੋ, ਠੀਕ ਆ। ਅਡਰ ਹਵਾਨਾ ਜਿਹੜਾ ਤੁਸੀਂ ਵੇਖ ਸਕਦੇ ਹੋ ਕਾਫੀ ਵੱਡੇ ਸਾਈਜ਼ ਦੇ ਵਿੱਚ ਆ, ਥੋੜਾ ਜਿਹਾ, ਠੀਕ ਆ।
ਬੂਥੀ ਬਾਥੀ ਬਾਹਲੀ ਚੰਗੀ ਲੱਗੀ ਸੰਧੂ ਸਾਹਿਬ, ਅਜੇ ਸੂਝ ਆ ਗਈ ਕਰਕੇ ਇਕੱਠੀ ਹੋਈ ਵੈੜ, ਬਾਹਲੀ ਜ਼ਿਆਦੀ ਖਰੀ ਵੱਛੀ ਹੈ।
ਆਹ ਵੇਖੋ, ਆਹ ਵੇਖੋ ਫੇਸ ਕੁਆਲਿਟੀ, ਠੀਕ ਹੈ ਜੀ। ਮੂੰਹ ਮੱਥੇ ਦੀ ਬਣਤਰ ਵੇਖ ਸਕਦੇ ਹੋ। ਤੇ ਬੱਚਾ ਥੱਲੇ ਬੱਚੀ ਵੱਛਾ, ਮੇਲ ਕਾਫ ਆ ਗਿਆ ਜੀ ਥੱਲੇ ਬੱਚਾ, ਆਹ ਦੇਖ ਸਕਦੇ ਹੋ, ਠੀਕ ਹੈ ਜੀ।
ਵੱਛਾ ਜੀ, ਵੱਛਾ ਵੱਛਾ ਆ ਗਿਆ ਇਹਦੇ ਮਗਰ। ਹਾਂਜੀ ਹਾਂਜੀ,
ਆ ਜਾਓ ਅੱਗੇ ਵੀ ਆਪਾਂ ਦਿਖਾਉਣੇ ਆ ਐਨੀਮਲ ਜਿਹੜੇ ਦੋ ਹੋਰ ਨੇ, ਠੀਕ ਹੈ ਜੀ। ਪਸ਼ੂ ਤਾਂ ਕਾਫੀ ਹੈ ਦੋਸਤੋ, ਦਸ ਬਾਰਾਂ ਪਸ਼ੂ ਆ, ਪਰ ਜਿਵੇਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਵੇਂ ਜਿਵੇਂ ਤਿਆਰੀ ਦੇ ਉੱਤੇ ਆ ਉਵੇਂ ਉਵੇਂ ਪਸ਼ੂ ਜਿਹੜਾ ਤੁਸੀਂ ਖਰੀਦ ਸਕਦੇ ਜੀ।
ਆ ਬਾਈ ਆ ਗਈ ਆਪਣੇ ਕੋਲ ਡੱਬੀ।
ਹਾਂਜੀ, ਡੱਬੀ ਵੈੜ ਹੈ। ਅੱਛਾ ਵੀ ਸੰਧੂ ਸਾਹਿਬ, ਇਹਦੇ ਥੱਲੇ ਯਾਨੀ ਕਿ ਮੈਂ ਕੋਈ ਚਾਰ ਕਿਲੋ ਬੋਲੀ ਸਵੇਰੇ ਕੱਢੀ ਆ।
ਅੱਛਾ
ਇਹ ਸੂਈ ਆ ਰਾਤੀ ਗਿਆਰਾਂ ਬਾਰਾਂ ਵਜੇ।
ਹੂੰ
ਜੇਰ ਪ੍ਰੋਪਰ ਇਹਨੇ ਪਾਤੀ ਆ ਜੀ, ਜੇਰ ਦੀ ਵੀਡੀਓ ਆਪਣੇ ਕੋਲ ਆ। ਬਾਕੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜ ਸਕਦਾ। ਥੋੜੇ ਜਿਹਾ ਪੱਠਾ ਡੱਕਾ ਘੱਟ ਕਰਕੇ ਇਹਨੇ ਨਾ ਪੱਠੇ ਪੁੱਠੇ ਘੱਟ ਚੁੱਕੇ ਆ ਜੇ ਪਸ਼ੂਆਂ ਨੇ, ਦੂਰੋਂ ਆਏ ਕਰਕੇ ਥੋੜਾ ਜਿਹਾ ਲੱਕਾ ਲੁੱਕਾ ਲੱਗਾ, ਇੱਕ ਸੂਸਵਾ ਚ ਆਏ ਆ ਜੀ।
ਹਾਂ, ਆ ਅੱਜ ਅੱਜ ਹੀ ਰਾਤੀ ਸੂਈ ਹੈ ਜੀ, ਤੇ ਜੇਰ ਰਾਤ ਹੀ ਪਾਤੀ ਸੀ।
ਬਾਕੀ ਬਾਹਲੀ ਖਰੀ ਵੱਛੀ ਹੈ ਜੀ ਇਹ ਵੀ। ਹਾਂਜੀ ਹਾਂਜੀ, ਰਾਤੀ ਸੂਈ ਹੈ। ਹਾਂ, ਰਾਤ ਦੀ ਬੱਛੀ ਬਾਹਲੀ ਚੰਗੀ ਦਿੱਤੀ ਸੰਧੂ ਸਾਹਿਬ ਇਹਨੇ। ਵੇਖੋ ਵੱਛੀ ਬਾਹਲੀ ਜ਼ਿਆਦਾ ਚੰਗੀ ਹੈ।
ਆਹ ਵੇਖੋ ਜੀ, ਹੈ ਵੀ ਆ ਕਹਿੰਦੇ ਵੀ ਜਿਵੇਂ ਹੈ ਜਰਸੀ ਹੈ, ਤੇ ਕਿੱਡਾ ਸੋਹਣਾ ਡਿਜ਼ਾਈਨ ਬਣਿਆ ਹੈ।
ਵੇਖੋ ਕੀ ਬੂਥੀ ਲੱਗੀ ਬੈਠ, ਜਰਸੀ ਪਿਓਰ ਆ ਜੀ। ਹਾਂ, ਵੇਖੋ ਸਹਿਜ ਨਾਲ ਕੰਨ ਲੱਗਾ ਨਹੀਂ ਕਹਿੰਦੇ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਵੱਛੀ ਦਿੱਤੀ।
ਲਓ, ਛੋਟਾ ਜਿਹਾ ਕੰਨ ਆ ਦੋਸਤੋ, ਮਗਰ ਬੱਚੀ ਬਹੁਤ ਜ਼ਿਆਦਾ ਸੋਹਣੀ, ਠੀਕ ਹੈ, ਚੰਗੀ ਬੱਚੀ ਆ। ਤੇ ਆਪ ਇਹ ਵੈੜ ਦੀ ਗੱਲ ਕਰ ਲਈਏ ਤਾਂ ਦੂਜੇ ਸੂਬੇ ਰਾਤ ਹੀ ਸੂਈ ਆ, ਦੋ ਸਤੰਬਰ ਦੀ ਰਾਤ ਜਾਂ ਤਿੰਨ ਸਤੰਬਰ ਦੀ ਮਾਰਨਿੰਗ ਤੁਸੀਂ ਮੰਨ ਸਕਦੇ ਜੇ। ਬਾਕੀ ਥਣ ਚੱਡਾ ਠੀਕ ਆ ਜੀ, ਝੋਲੀ ਵਾਲਾ, ਵੈਸੇ ਤੇ ਹਵਾਨਾ ਝੋਲੀ ਵਾਲਾ, ਚੰਗਾ ਲੇਵਾ ਹੈ। ਤੇ ਬਾਕੀ ਸਫਾਈ ਸਫੂਈ ਤੁਸੀਂ ਵੇਖੋਗੇ।
ਥਣ ਥਣ ਬੜੀ ਦੂਰ ਲੱਗਾ ਸੰਧੂ ਸਾਹਿਬ, ਇੱਥੋਂ ਲੱਗਾ।
ਲਓ ਜੀ,
ਹੋਰ ਤਾਂ ਜੀ ਠੀਕ ਠਾਕ ਜੀ।
ਆਹ ਦੇਖੋ ਜੀ।
ਵੇਖੋ ਸੰਧੂ ਸਾਹਿਬ ਲੇਵਾ ਥੋੜਾ, ਚਲੋ ਧੱਕ ਮਾੜੀ ਜੀ ਗਾਂਹ ਰੱਖਦੀ ਆ, ਬਾਕੀ ਬਾਹਲੀ ਖਰੀ ਵੱਛੀ ਇਹਦੀ।
ਹੂੰ ਲਓ ਜੀ, ਧੱਕ ਬੇਸ਼ੱਕ ਅੱਗੇ ਆ, ਬਾਕੀ ਹਵਾਨਾ ਜਿਹੜਾ ਦੋਸਤੋ ਤੁਸੀਂ ਵੇਖੋ ਪੂਰਾ, ਠੀਕ ਆ, ਥਣ ਤੁਹਾਨੂੰ ਵੇਖੋ ਕਿੱਡੀ ਸਪੇਸ ਤੇ ਆ।
ਹਾਂਜੀ
ਅੱਛਾ ਸੰਦੀਪ ਭਾਈ, ਕੋਈ ਚਵਾਈ ਕੀਤੀ ਥੋੜੀ ਬਹੁਤੀ ਬੋਲੇ ਦੇ ਵਿੱਚ?
ਸੰਧੂ ਸਾਹਿਬ, ਚਾਰ ਪੰਜ ਕਿਲੋ ਗਾਈ ਚੋਈ ਆ, ਥਣਾ ਦੇ ਵਿੱਚ ਇੱਕ ਰੁਪਈਏ ਦਾ ਵੀ ਨੁਕਸ ਹੋਵੇ ਤੇ ਆਪਾਂ ਇੱਥੇ ਹਾਜ਼ਰ ਬੈਠੇ ਆ।
ਠੀਕ ਆ।
ਆਪਾਂ ਤਾਂ ਨੇ ਕਿ ਆਪਣੇ ਘਰ ਦੀ ਫੁੱਲ ਗਰੰਟੀ, ਅਗਲਾ ਆਪਦੇ ਘਰ ਤਾਰ ਕੇ ਤਸੱਲੀ ਕਰਕੇ ਫਿਰ ਸਾਡੇ ਗੱਡੀ ਲੈਣ ਆ ਕੇ ਵੀ ਤੁਸੀਂ ਜਾਓ ਹੁਣ, ਨਹੀਂ ਤਾਂ ਸਾਡੀ ਗੱਡੀ ਉੱਥੇ ਲਾ ਲੇ, ਇਸੇ ਗੱਡੀ 'ਚ ਲੱਦ ਕੇ ਪਸ਼ੂ ਸਾਡਾ ਘੱਲ ਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਲਓ ਜੀ, ਲਓ ਜੀ, ਇੰਨੀ ਦੋਸਤੋ ਕੋਈ ਗਾਰੰਟੀ, ਇੰਨੀ ਤਸੱਲੀ ਨਹੀਂ ਹੁੰਦੀ ਕਿ ਵੈਸੇ, ਠੀਕ ਆ।
ਹਾਂ, ਗਾਂ ਦੀ ਗਰੰਟੀ ਕੋਈ ਨਹੀਂ ਸੰਧੂ ਸਾਹਿਬ।
ਬਾਕੀ ਇੰਨੀ ਇੱਕ ਹੈਗੀ ਵੀ ਜੇਕਰ ਵੀਰ ਕਿਸੇ ਤੋਂ ਆਨਲਾਈਨ, ਮਤਲਬ ਆਨਲਾਈਨ ਕੋਈ ਮੰਗਾਉਂਦਾ ਨਹੀਂ ਪਹੁੰਚ ਹੁੰਦੀ ਗੀ, ਉਹ ਆਪਣੀ ਚੀਜ਼ ਤੁਸੀਂ ਮੰਗਾ ਸਕਦੇ ਜੇ, ਕਹਿਣ ਦੇ ਅਨੁਸਾਰ ਵੀ ਤੁਸੀਂ ਚੀਜ਼ ਮੰਗਾ ਸਕਦੇ ਜੇ।
ਹਾਂਜੀ
ਉਤਾਰ ਤੋਂ ਪਹਿਲਾਂ ਗੱਡੀ ਦੇ ਵਿੱਚ ਤੁਸੀਂ ਧਾਰਾਂ ਵੀ ਮਾਰ ਸਕਦੇ ਜੀ, ਤਸੱਲੀ ਕਰ ਸਕਦੇ ਜੀ। ਕੋਈ ਤਿੱਪਣ ਮਾੜਾ ਪਸ਼ੂ ਜੇਕਰ ਕੋਈ ਗੱਭਣ ਜਾ ਰਿਹਾ ਵੀਰ ਦੇ ਵੱਲੋਂ, ਜਾਂ ਕੋਈ ਪਸ਼ੂ ਸੋਇਆ ਸੋਇਆ ਗਿਆ ਤਾਂ ਕੋਈ ਧਾਰਾਂ ਦੇ ਵਿੱਚ ਕੋਈ ਭੂਰ ਛੱਟਾ ਹੈ ਤੇ ਵੀਡੀਓ ਦੇ ਵਿੱਚ ਨਹੀਂ ਦੱਸਿਆ ਗਿਆ, ਭੂਰ ਛੱਟਾ ਤੁਹਾਨੂੰ ਮਹਿਸੂਸ ਹੁੰਦਾ ਤਾਂ ਤੁਸੀਂ ਉਸੇ ਗੱਡੀ 'ਚ ਵਾਪਸ ਭੇਜ ਸਕਦੇ ਜੀ।
ਹਾਂਜੀ ਸੰਧੂ ਸਾਹਿਬ, ਭੂਰ ਹੋਵੇ, ਛੱਟਾ ਹੋਵੇ, ਡੋਕਲ ਹੋਵੇ, ਗਾਂ ਸਾਡੀ ਜੀ।
ਹਾਂ, ਇੱਥੋਂ ਤੱਕ ਆਨਲਾਈਨ ਦੀ ਜਿਹੜੀ ਦੋਸਤੋ ਚੀਜ਼ ਦੀ ਵੀਰ ਤਸੱਲੀ ਦਿੰਦਾ।
ਹਾਂ, ਇੱਥੋਂ ਦਾ ਗਾਂ ਦੀ ਸਾਹ ਵਾਲੀ ਚੀਜ਼ ਗਾੜੀ ਦੀ ਕੋਈ ਗਰੰਟੀ ਨਹੀਂ ਸੰਧੂ ਸਾਹਿਬ,
ਬਾਕੀ ਠੀਕ ਆ, ਕੋਈ ਵੀਰ ਕਹਿੰਦਾ ਵੀ ਪੰਜ ਸੱਤ ਦਿਨ ਬਾਅਦ ਕੋਈ ਉਹ ਨਾ ਰਿਪੋਰਟ ਨੈਗੇਟਿਵ ਮਿਲਦੀ ਆ, ਉਹਦੀ ਵੀਰੇ ਕੋਈ ਗਰੰਟੀ ਨਹੀਂ ਹੁੰਦੀ ਕਿ ਪੰਜ ਸੱਤਾਂ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ ਕੋਈ ਤੁਸੀਂ ਕੰਪਲੇਂਟ ਲੈ ਆਓ, ਉਹ ਕੰਮ ਨਹੀਂ ਸਹੀ ਹੁੰਦਾ ਗਾ, ਤਸੱਲੀ ਪਹਿਲਾਂ।
ਪੰਜਾਂ ਉਹ ਕੋਈ ਗਰੰਟੀ ਨਹੀਂ ਬਾਅਦ ਦੀ। ਸੰਧੂ ਸਾਹਿਬ, ਆਪਾਂ ਲੰਮਾ ਸਮਾਂ ਚੱਲਣਾ ਵਾ, ਆਪਾਂ ਝੂਠ ਵਾਲਾ ਕੰਮ ਹੀ ਛੱਡਿਆ ਜੀ, ਨਾ ਝੂਠ ਮਾਰਨਾ ਨਾ ਆਪਾਂ ਨੂੰ ਕੋਈ ਲੋੜ ਆ।
ਹਾਂ
ਬੜੀ ਗੁਰੂ ਰਾਮਦਾਸ ਦੀ ਕਿਰਪਾ, ਵਾਧੂ ਮਾਲ ਵੇਚਣ ਦੇ ਆ ਜੀ। ਹਾਂਜੀ, ਐਵੇਂ ਕਾਹਤੋਂ ਝੂਠ ਮਾਰਨਾ।
ਬਿਲਕੁਲ ਬਿਲਕੁਲ। ਅੱਛਾ ਸੰਦੀਪ, ਕਿੰਨਾ ਮੁੱਲ ਵੀਰੇ ਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਪੰਤਾਲੀ ਕਰਾ ਲਓ, ਭਾਵੇਂ ਚਾਲੀ ਕਰਾ ਲਓ, ਅਠੱਤੀ ਹਜ਼ਾਰ ਦੀ ਵੱਛੀ ਹਾਣਾ ਦੇ ਦਾਂਗੇ ਜੀ, ਅਠੱਤੀ ਦੀ ਦੇ ਦਾਂਗੇ ਜੀ।
ਅਠੱਤੀ ਦੀ। ਲਓ ਜੀ, ਅਠੱਤੀ ਹਜ਼ਾਰ ਦੀ ਬਾਈ ਜਾਂਦਾ ਵੀ ਇਹ ਦੇ ਦਾਂਗੇ ਗਾਂ, ਠੀਕ ਹੈ,
ਹਾਂਜੀ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਹਾਂ ਨਾ ਦੇ ਦਾਂਗੇ ਸੰਧੂ ਸਾਹਿਬ। ਵੱਛੀ ਪੰਤਾਲੀ ਪੰਜਾਹ ਹਜ਼ਾਰ ਦੀ ਆ, ਪਰ ਅਗਲਾ ਸਾਂਭ ਲੂਗਾ ਚਾਰ ਦਿਨ ਆਪਣਾ, ਚਲੋ ਜਿੱਦਾਂ ਆਪਾਂ ਤਰੀਕਾ ਲਈ ਉਦਾਂ ਦੇ ਦਾਂਗੇ।
ਠੀਕ ਹੈ। ਲਓ ਜੀ, ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਥਣ ਥੁਣ ਜਿਹੜਾ ਤੁਹਾਨੂੰ ਪੂਰੀ ਵੰਡ ਵਿਖਾਤੀ ਆ।
ਬਾਹਲੀ ਜ਼ਿਆਦਾ ਚੰਗੀ ਖਰੀ ਵੱਛੀ ਸੰਧੂ ਸਾਹਿਬ,
ਆ ਲਓ ਜੀ, ਤਾਂ ਬਿਲਕੁਲ ਐਨ ਤਾਜੀ ਸੂਈ ਆ, ਗਿੱਲਾ ਨਾੜੂ ਬੱਚੇ ਦੇ ਨਾਲ, ਮਗਰ ਬੱਚੀ ਆ ਦੇਖੋ,
ਵੱਛੀ ਮਗਰ ਆਈ, ਬਾਹਲੀ ਕੰਮ ਦੀ ਹੈ ਜੀ ਇਹ ਵੀ।
ਆਹ ਲਓ,
ਬੂਥੀ ਵੇਖੋ ਕਿੰਨੀ ਕੁਆਲਿਟੀ ਦੀ ਹੈ ਜੀ।
ਠੀਕ ਆ, ਮਗਰ ਬੱਚੀ ਕਾਫੀ ਸੋਹਣੀ ਹੈ।
ਅਠੱਤੀ ਹਜ਼ਾਰ ਦੀ ਕਹਤਾ ਜੀ।
ਹਾਂਜੀ, ਅਠੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਸੰਧੂ ਸਾਹਿਬ, ਉਹਦੇ ਵਿੱਚੋਂ ਵੀ ਸੌ ਰੁਪਇਆ ਛੋਟ ਕਰ ਦਾਂਗੇ ਜੀ।
ਹੂੰ ਲਓ ਜੀ, ਇਸ ਤੋਂ ਬਾਅਦ ਬਾਈ ਸੰਦੀਪ ਅੱਗੇ ਆਪਣੇ ਕੋਲ ਆ ਝੋਟੀ ਆ ਗਈ
ਹਾਂਜੀ, ਨੀਲੀ ਦੀ ਝੋਟੀ ਆ ਗਈ ਸੰਧੂ ਸਾਹਿਬ।
ਆ, ਨੀਲੀ ਦਾ ਨਗੀਨਾ ਇੱਕ ਆ ਗਿਆ ਦੋਸਤੋ, ਠੀਕ ਆ। ਇਹ ਵੀ ਆਪਾਂ ਪਾ ਦਿੰਦੇ ਚਾਨਣਾ, ਚਾਰੇ ਪੈਰ ਧੋਤੇ ਆ।
ਸੰਧੂ ਸਾਹਿਬ ਕਈ ਚਲੋ ਬੋਲੀ ਮੱਥਾ ਬੱਗਾ ਹੋਵੇ ਉਹਨੂੰ ਨੀਲੀ ਕਹਿੰਦੇ, ਪਿਓਰ ਨੀਲੀ ਆ ਜੀ। ਵੇਖੋ ਟੇਢਾ ਕੱਟ ਵੀ ਟੇਢਾ ਹੈਗਾ, ਅੱਖ ਵੀ ਬਿੱਲੀ ਆ, ਪੈਰ ਵੀ ਚਾਰੇ ਧੋਤੇ ਆ ਜੀ, ਬਾਹਲੇ
ਹੂੰ ਲਓ ਜੀ, ਸਟੇਟ ਤੋਂ ਹੁੰਦੇ ਹੋਏ ਇੱਕ ਪਾਸੇ ਜਿਹੜਾ ਟੇਢੇ ਪਾਸੇ ਨੂੰ ਜਿਹੜਾ ਦੋਸਤੋ ਕੱਟ ਜਿਹਾ ਨਜ਼ਰ ਆਊਗਾ ਤੁਹਾਨੂੰ, ਜਾਂ ਸਟੇਟ ਪਟਾ ਵੀ ਤੁਸੀਂ ਕਹਿ ਸਕਦੇ ਜੇ। ਤੇ ਚਾਰੇ ਪੈਰਾਂ ਦੀ ਮਾਰਕਿੰਗ, ਚਾਰੇ ਪੈਰ ਧੋਤੇ, ਹਵਾਨਾ ਬਿਲਕੁਲ ਪੱਧਰ ਇੱਕ ਸਰ ਬੈਕ ਸਾਈਡ ਤੋਂ ਜੇਕਰ ਆਪਾਂ ਦੇਖ ਰਹੇ ਹਾਂ, ਤੇ ਪੂਛ ਵੀ ਜਿਹੜੀ ਆ ਦੋਸਤੋ ਹਾਫ ਤੋਂ ਥੋੜੀ ਜੀ ਉੱਪਰ ਤੱਕ ਵਾਈਟ, ਠੀਕ ਆ। ਹਾਈਟ ਕੱਦ ਦੂਰੋਂ ਨੇੜੇ ਹੋਣਾ, ਹਾਈਟ ਮੀਡੀਅਮ ਆ, ਵੇਲ ਠੀਕ ਠਾਕ ਜੀ ਆ, ਵੇਲ ਠੀਕ ਆ, ਹਾਈਟ ਮੀਡੀਅਮ ਆ, ਤੇ ਬਾਕੀ ਨਿੱਗਰ ਨੁੱਗਰ ਪੂਰੀ ਆ, ਠੀਕ ਆ।
ਪਿਓਰ ਨੀਲੀ ਆ ਜੀ, ਨਿੱਗਰ ਚੰਗੀ ਆ ਜੀ।
ਜਿੱਡੀ ਕੁ ਝੋਟੀ ਦੋਸਤੋ ਹੈਗੀ ਆ ਬਣੀ ਥਣੀ ਕਮਾਲ ਦੀ ਆ, ਠੀਕ ਆ। ਤੇ ਰੇਟ ਭਾਅ ਪੜਤਾ ਵੀ ਆਪਾਂ ਜਿਹੜਾ ਲਾਸਟ ਦੇ ਵਿੱਚ ਪੁੱਛ ਲਾਂਗੇ, ਜਾਇਜ਼ ਰੇਟ ਹੋਊਗਾ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਇੱਥੇ ਆਣ ਕੇ ਇੱਕ ਵਾਰੀ ਚੈੱਕ ਕਰ ਸਕਦੇ ਹੋ, ਵੇਖ ਸਕਦੇ ਹੋ, ਟਿੱਪ ਕੇ ਤਸੱਲੀ ਕਰ ਸਕਦੇ ਜੇ। ਬਿਲਕੁਲ ਚੌਂ ਪਾਸਿਓਂ ਲੇਵਾ ਇੱਕ ਸਾਰ, ਹਵਾਨਾ ਜਿੰਨਾ ਕੁ ਦੋਸਤੋ ਅੱਗੇ ਨੂੰ ਬਣਾਊਗੀ ਓਨਾ ਕੁ ਵਿਖਾਲਾ ਬੈਕ ਸਾਈਡ ਨੂੰ ਬਣ ਕੇ ਤਿਆਰ ਹੋਊਗਾ। ਆਹ ਦੇਖੋ, ਆਹ ਦੇਖੋ,
ਲੋਕੇ ਪਾਉਣਗੇ ਜੀ।
ਠੀਕ ਆ। ਲਓ ਜੀ, ਠੀਕ ਆ ਜੀ। ਫੇਸ ਫੂਸ ਕਾਫੀ ਸੋਹਣਾ, ਬਾਕੀ ਆ ਦੇਖੋ ਵੀ ਠੰਡੀ ਧੀਰੀ ਵੀ ਕਾਫੀ ਆ। niliravi ਤੇ ਪਸ਼ੂਆਂ ਦੀ ਕਾਫੀ ਜ਼ਿਆਦੀ ਇਹੀ ਖਾਸੀਅਤ ਆ ਵੀ ਕੋਈ ਡਰਾਕਲ ਜਿਹਾ ਪਸ਼ੂ ਨਹੀਂ ਹੁੰਦਾ ਗਾ, ਠੀਕ ਆ।
ਸੰਧੂ ਸਾਹਿਬ ਗਾੜੀ ਅਗਲੇ ਦੇ ਕਰਮ ਜਿੱਥੋਂ ਆਪਾਂ ਲਈ ਆ, ਉਹ ਕਹਿੰਦਾ ਕਿ ਪਹਿਲੇ ਸੂਏ ਦਸ ਕਿਲੋ ਦੁੱਧ ਝੋਟੀ ਥੱਲੇ ਚੋਇਆ ਵਾ।
ਚੋਇਆ ਜੀ, ਅੱਛਾ,
ਹਾਂਜੀ, ਗਾੜੀ ਉਤਨਾ ਇਹ ਜੋ ਅਗਲੇ ਦੇ ਕਰਮੇ ਝੋਟੀ ਖਰੀ ਖੁਰੀ ਬਾਹਲੀ ਜ਼ਿਆਦੀ ਹੈ, ਤਿੱਪਣ ਤੱਪਣ ਬਾਹਲੀ ਜ਼ਿਆਦੀ ਹੈ ਜੀ।
ਠੀਕ ਆ। ਪਤਲੇ ਪਿੰਡੇ ਦੀ ਆ ਦੇਖੋ, ਆ ਲਓ ਜੀ, ਠੀਕ ਆ। ਤਾਂ ਸੰਦੀਪ ਕੀ ਵੀਰਾਂ ਦਾ ਰਹੂਗਾ ਲੈਣ ਦੇਣ, ਕੀ ਕਰੂਗਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਲੋਕੀ ਏਡੀਆਂ ਏਡੀਆਂ ਝੋਟੀਆਂ ਨੀਲੀਆਂ ਦਾ ਲੱਖ ਲੱਖ ਵੀ ਮੰਗੀ ਜਾਂਦੇ ਕਈ।
ਹੂੰ
ਆਪਾਂ ਸੱਤਰ ਹਜ਼ਾਰ ਮੁੱਲ ਕਰਦੇ, ਤਿੰਨ ਹਜ਼ਾਰ ਉਹਦੇ ਵਿੱਚੋਂ ਸਿੱਧੀ ਛੋਟ ਕਰਾਂਗੇ ਸੰਧੂ ਸਾਹਿਬ, ਸਤਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਸਤਾਹਠ ਹਜ਼ਾਰ ਦੀ,
ਹਾਂਜੀ, ਉਹਦੇ ਚੋਂ ਵੀ ਉੱਨੀ ਵੀਹ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਚਲੋ ਠੀਕ ਹੈ ਦੋਸਤੋ, ਸਤਾਹਠ ਹਜ਼ਾਰ ਦੀ ਵੀਰਾਂ ਦਾ ਵੀ ਇਹ ਆਪਾਂ ਲੈਣ ਦੇਣ ਕਰਦੇ ਹਾਂ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਵੀ ਸੱਤਰ ਹਜ਼ਾਰ ਡਿਮਾਂਡ ਆ ਤੇ ਝੋਟੀ ਤੁਹਾਨੂੰ ਪਸੰਦ ਆਊਗੀ। ਹਾਈਟ ਮੀਡੀਅਮ ਆ, ਦੂਰੋਂ ਵੀ ਥੋੜੀ ਤੁਹਾਨੂੰ ਵਿਖਾ ਦਿੰਦੇ ਕੋਈ, ਕਿਉਂਕਿ ਹਰ ਇੱਕ ਦਾ ਆਪੋ ਆਪਣਾ ਐਸਟੀਮੇਟ ਆ। ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਆਹ ਕੱਦ ਕਾਠ ਹੈ, ਬਾਕੀ ਪਸੰਦ ਆਊਗੀ ਜਿੱਡਾ ਕਿ ਦੋਸਤੋ ਬਣਤਰ ਸ਼ੇਪ ਆ ਝੋਟੀ ਦੀ, ਪਸੰਦ ਆਊਗੀ, ਠੀਕ ਆ। ਹਾਂਜੀ ਦੋਸਤੋ, ਬਿਲਕੁਲ ਇੱਕ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਜਿਹੜੀ ਇਹ niliravi ਦੀ ਮੱਝ ਦਿਖਾਈ ਸੀਗੀ, ਠੀਕ ਆ, ਝੋਟੀ ਦਿਖਾਈ ਸੀ, ਦੂਜਾ ਸੂਆ ਸੂਣ ਵਾਲੀ ਸੀ, ਠੀਕ ਆ ਜੀ। ਬਾਕੀ ਬਿਲਕੁਲ ਹੈ ਤਿਆਰੀ ਦੇ ਉੱਤੇ ਸੀਗੀ, ਫਿਲਹਾਲ ਕੋਈ ਘੰਟੇ ਡੇਢ ਘੰਟੇ ਬਾਅਦ ਦੋਸਤੋ ਜਿਹੜੀ ਇਹ ਬਿਲਕੁਲ ਸੂਪੀ ਆ। ਸੋ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਜਿਹੜੀ ਆ ਕਵਰ ਕਰ ਦਿੱਤੀ ਆ। ਮਗਰ ਬੱਚਾ ਜਿਹੜਾ ਇਹਦੇ ਥੱਲੇ ਆ ਦੋਸਤੋ ਉਹ ਕੱਟੀ ਆ ਫੀਮੇਲ। ਅੱਛਾ ਬਾਈ ਸੰਦੀਪ, ਫੀਮੇਲ ਥੱਲੇ ਹੈ, ਠੀਕ ਹੈ ਜੀ, ਥੱਲੇ ਕੱਟੀ ਆ ਦੋਸਤੋ, ਆ ਤੁਸੀਂ ਵੇਖ ਸਕਦੇ ਜੀ, ਠੀਕ ਆ।
ਹਾਂਜੀ, ਫੀਮੇਲ ਹੈ ਜੀ। ਹਾਂਜੀ ਸੰਧੂ ਸਾਹਿਬ ਜੀ।
ਤੇ ਫਿਲਹਾਲ ਆਪਣੇ ਹੁੰਦਿਆਂ ਦੋਸਤੋ ਬਿਲਕੁਲ ਹੁਣੇ ਸੂਈ ਆ, ਆ ਤੁਸੀਂ ਵੇਖ ਰਹੇ ਹੋ, ਕੋਈ ਦੋ ਤਿੰਨ ਮਿੰਟ ਪਹਿਲਾਂ ਜਿਹੜਾ ਠੀਕ ਆ ਸੂਈ ਆ।
ਥਣ ਚੱਡੇ ਦੇ ਸੰਧੂ ਸਾਹਿਬ ਸਫਾਈ ਬਾਹਲੀ ਜ਼ਿਆਦੀ ਹੈ ਝੋਟੀ ਦੀ।
ਹੂੰ
ਪਹਿਲੇ ਸੂਏ ਝੋਟੀ ਨੇ ਨਾ ਦਸ ਗਿਆਰਾਂ ਕਿਲੋ ਦੁੱਧਾਂ ਦੇ ਕੱਢਿਆ, ਚਲੋ ਗਾੜੀ ਅਗਲੇ ਦੇ ਕਰਮੇ ਨੇ।
ਪਹਿਲਾਂ ਨੇ ਹਨਾ।
ਹਾਂਜੀ, ਪਹਿਲੇ ਨੇ।
ਚਲੋ ਜੀ, ਬਾਕੀ ਅੱਗੇ ਸੇਵਾ ਦਾ ਤੇ ਸੂਹ ਪਈ ਹੈ ਵਧੀਆ ਵੈਸੇ, ਬਾਕੀ ਚਲੋ ਜੇਰ ਪ੍ਰੋਪਰ ਪੈ ਜੂਗੀ।
ਹਾਂਜੀ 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 ਹਾਂਜੀ।
ਉਹ ਤੁਸੀਂ ਬਾਈ ਸੰਦੀਪ ਤੋਂ ਪੁੱਛ ਲਿਓ, ਜੇਰ ਪ੍ਰੋਪਰ ਪੈ ਪੈਣ ਤੋਂ ਬਾਅਦ ਦੋਸਤੋ ਕਿ ਵੀਡੀਓ ਆ, ਠੀਕ ਹੈ, ਵੀਡੀਓ ਵੀਰਾਂ ਦਾ ਮਿਲ ਜੂਗੀ ਤੁਹਾਨੂੰ, ਜਿਹੜਾ ਵੀਰ ਕੋਈ ਖਰੀਦੂਗਾ ਉਹਨੂੰ ਵੀਡੀਓ ਦਿਖਾ ਦਿੱਤੀ ਜਾਊਗੀ।
ਵੀਡੀਓ ਸੰਧੂ ਸਾਹਿਬ ਆਪਾਂ ਬਣਾ ਕੇ ਵਿਖਾਵਾਂਗੇ ਉਹ ਪ੍ਰੋਪਰ ਜੇਰ ਪਈ ਦੀ ਮੱਝ ਦੀ। ਹਾਂਜੀ।
ਤੇ ਆਹ ਦੋਸਤੋ ਬੱਚਾ ਜਿਹੜਾ ਥੱਲੇ ਆ, ਫੀਮੇਲ ਆ, ਥੱਲੇ ਕੱਟੀ ਨੂੰ ਜਨਮ ਦਿੱਤਾ।
ਇਹਦੀ ਬਣਾਤੀ
ਤੇ ਸੰਦੀਪ ਬਾਈ ਬੋਲ ਦਈਏ ਨੰਬਰ ਆਪਣਾ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਿੰਨ ਨਗ ਦਿਖਾਏ ਆ। ਨਗ ਜਿੱਦਾਂ ਪਹਿਲਾਂ ਵੀ ਆਪਾਂ ਡਿਸਕਸ ਕੀਤੀ, ਹੋਰ ਵੀ ਨਗ ਹੈਗੇ ਆ। ਫਿਲਹਾਲ ਜਿਹੜੇ ਬਿਲਕੁਲ ਤਿਆਰ ਬਰ ਤਿਆਰ, ਦੋ ਵਹਿੜਾਂ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਇੱਕ ਬਿਲਕੁਲ ਤਿਆਰੀ ਦੇ ਉੱਤੇ ਜਿਹੜੀ ਇਹ ਤੁਹਾਨੂੰ ਝੋਟੀ ਦਿਖਾਤੀ ਹੈ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।